ਘਰੇਲੂ ਔਰਤਾਂ ਦੀ ਗੱਲ ਕਰਨ ਲੱਗੇ ਹਾਂ। ਸਭ ਤੋਂ ਜ਼ਿਆਦਾ ਵੱਡੀ ਜ਼ਿੰਮੇਵਾਰੀ ਆਪਣੇ ਘਰ ਦੀ ਘਰੇਲੂ ਔਰਤਾਂ ਦੀ ਹੁੰਦੀ ਹੈ। ਉਹ ਕਹਿੰਦੇ ਵੀ ਸਾਨੂੰ ਕੋਈ ਇਹੋ ਜਿਹੀਆਂ ਕਸਰਤਾਂ ਦੱਸੋ ਕਿ ਅਸੀਂ ਤੰਦਰੁਸਤ ਰਹਿ ਸਕੀਏ। ਜ਼ਿਆਦਾਤਰ ਉਹਨਾਂ ਤੋਂ ਇਹੀ ਸਵਾਲ ਪੁੱਛਿਆ ਜਾਂਦਾ, ਅਸੀਂ ਸਾਰਾ ਦਿਨ ਕੰਮ ਕਰਦੇ ਹਾਂ, ਸਾਡੇ ਮੋਢਿਆਂ 'ਚ ਦਰਦ, ਸਾਡੇ ਗੋਡਿਆਂ 'ਚ ਦਰਦ, ਸਾਡੇ ਲੱਕ 'ਚ ਦਰਦ ਰਹਿੰਦਾ ਹੈ, ਸਾਨੂੰ ਇਹੋ ਜਿਹੀਆਂ ਕਸਰਤਾਂ ਦੱਸੋ ਵੀ ਅਸੀਂ ਉਹ ਕਸਰਤਾਂ ਰਸੋਈ ਦੇ ਵਿੱਚ ਹੀ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਆਓ ਕਰਦੇ ਹਾਂ, ਸਭ ਤੋਂ ਪਹਿਲਾਂ ਸਕੁਐਟਸ ਕਰਾਂਗੇ। ਆਪਾਂ ਸਲੈਬ ਨੂੰ ਫੜ ਲੈਣਾ ਔਰ ਨੀਚੇ ਬੈਠ ਕੇ ਇਦਾਂ ਉੱਠਣਾ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਇਹ ਤੁਸੀਂ ਪੰਦਰਾਂ ਵਾਰੀ ਕਰਨਾ, ਇਸ ਤੇ ਤੁਸੀਂ ਚਾਰ ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਕਸਰਤ। ਦੂਸਰੀ ਕਸਰਤ ਕੀ ਹੈ? ਆਪਾਂ ਪੁਸ਼ ਅਪਸ ਕਰਾਂਗੇ। ਇਦਾਂ ਪਿੱਛੇ ਹੋ ਕੇ ਖੜ ਜਾਂਗੇ ਔਰ ਇਦਾਂ ਪੁਸ਼ ਅਪਸ ਕਰਨੇ ਆ, ਇੱਕ, ਫਿਰ ਦੋ, ਫਿਰ ਤਿੰਨ। ਇਸ ਨੂੰ ਵੀ ਤੁਸੀਂ ਪੰਦਰਾਂ ਪੰਦਰਾਂ ਦੇ ਚਾਰ ਸੈੱਟ ਲਾਉਣੇ ਆ ਔਰ ਐਂਡ ਦੇ ਵਿੱਚ ਤੁਸੀਂ ਪੰਜ ਤੋਂ ਸੱਤ ਮਿੰਟ ਆਪਣੀ ਕਿਚਨ ਦੇ ਵਿੱਚ ਜੋਗਿੰਗ ਕਰ ਸਕਦੇ ਹੋ, ਕਿਸੇ ਵੀ ਡਾਇਰੈਕਸ਼ਨ ਦੇ ਵਿੱਚ ਕਰ ਲੈਣਾ। ਇਸ ਨੂੰ ਤੁਸੀਂ ਤੀਹ ਸਕਿੰਟ ਤੋਂ ਸ਼ੁਰੂ ਕਰਕੇ ਸੱਠ ਸਕਿੰਟ ਤੱਕ ਲੈ ਕੇ ਜਾ ਸਕਦੇ ਹੋ। ਇਹ ਕਸਰਤਾਂ ਅੱਜ ਤੋਂ ਸ਼ੁਰੂ ਕਰੋ ਔਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਅਸੀਂ ਇਹ ਕਸਰਤਾਂ ਸਟਾਰਟ ਕਰ ਦਿੱਤੀਆਂ ਨੇ। ਸਤਿ ਸ਼੍ਰੀ ਅਕਾਲ ਜੀ।